ਗੱਲ ਇਹ ਵੀ ਅਮਰਤਧਾਰੀ ਹੈਗਾ ਸੀ ਅਮਰਤਧਾਰੀ ਕੋਲੋਂ ਆਸ਼ਤਾ ਕੀਤੀ ਨਹੀਂ ਜਾਂਦੀ ਇਹੀ ਜੀ ਵੀ ਬੰਦਾ ਇਸ ਲੋਟ ਕਰੂਗਾ ਖਤਰੇ ਵਾਲੀ ਗੱਲ ਤਾਂ ਜੀ ਉਹਨਾਂ ਨੂੰ ਸਾਡੇ ਤੋਂ ਕੀ ਖਤਰਾ ਹੁਣ ਖਤਰਾ ਤਾਂ ਸਾਨੂੰ ਆ ਸਾਡੇ ਤੇ ਉਹ ਦੋਸ਼ ਲਗਾ ਰਹੇ ਨੇ ਵੀ ਪੈਸੇ ਦੇ ਕੇ ਸਾਡਾ ਮੁੰਡਾ ਮਰਵਾਤਾ ਅਸੀਂ ਗੁਰੂ ਘਰ ਦੇ ਵਿੱਚ ਬੈਠਾ ਮੈਂ ਮੈਂ ਤਾਂ ਕਹਿੰਨਾ ਵੀ ਮੈਂ ਸੌਂ ਕਾ ਕੇ ਕਹਿ ਸਕਦਾ ਵੀ ਮੈਂ ਵੀ ਸਾਨੂੰ ਕੋਈ ਪਤਾ ਹੀ ਨਹੀਂ ਸੀ ਉਹਦਾ ਵੀ ਵੀ ਜਸਪ੍ਰੀਤ ਉਸ ਵੇਲੇ ਤੱਕ ਜਦੋਂ ਤੱਕ ਸ਼ਾਮ ਤੱਕ ਵੀ ਉਹ ਹੈ ਵੇਸੀ ਪੈਸੇ ਦੇਣ ਤਾਂ ਦੂਰ ਦੀ ਗੱਲ ਐ ਵੇਸੀ ਮਰਵਾਉਣਾ ਕਿਉਂ ਤੀ ਮੈਂ ਅਕਸੇ ਤਾਸਿਓਂ ਇੰਤਜ਼ਾਮ ਕਰਦਾ ਲੋ ਕਹਿਣਾ ਭੈਣ ਭਾਈਆਂ ਨੂੰ ਵੀ ਮੈਨੂੰ ਦਿਓ ਬਈ ਰਿਸ਼ਤੇਦਾਰ ਨੂੰ ਕੋਈ ਵੀ ਮੇਰੇ ਕੋਲ ਜਿੰਨੇ ਕੋ ਕਰਨਗੇ ਤੁਹਾਡੇ ਰਿਸ਼ਤੇਦਾਰ ਹੈਲਪ ਇੰਨਾ ਕਿ ਤਾ 40 ਦਾ ਤੁਹਾਨੂੰ ਕਰਨਾ ਪੈਣਾ ਆ ਤੇ ਚਲੋ ਰਿਸ਼ਤੇਦਾਰਾਂ ਨੂੰ ਜਿੰਨੀ ਕੋ ਜੇ ਹੋ ਸਕੇ ਮੇਰੀ ਕਬੂਲ ਕਰ ਲਿਓ ਥੋੜੀ ਬਹੁਤੀ ਘੱਟ ਵੱਧ ਹੋਈ ਕਿ ਨਾ ਮੇਰੀ ਕਬੂਲ ਕਰ ਲਿਓ ਉੱਤੋਂ ਮੈਂ ਕਿਹਾ ਮੈਂ ਮੈਨੂੰ ਇੰਨਾ ਮੈਂ ਬਹੁਤ ਹਾਂਜੀ ਜੀ ਦੇਖੋ ਮੈਂ ਤੁਹਾਡੀ ਕਬੂਲ ਲੂnga ਇੱਕ ਅੱਧੀ ਘੱਟ ਥੋੜੀ ਬਹੁਤ ਘੱਟ ਇਹ ਨਾ ਹੋਵੇ ਤੁਸੀਂ ਅੱਧੋ ਅੱਧੀ ਦਾ ਜਾ ਨਹੀਂ ਆਇਆ ਨਹੀਂ ਕਰਦਾ ਆਇਆ ਨਹੀਂ ਮੈਂ ਕਰਦਾ ਸਾਨੂੰ ਨਹੀਂ ਟੋਕਣਾ ਕਿਉਂਕਿ ਫਿਰ ਮੇਰੇ ਉੱਤੇ ਵੀ ਤਲਵਾਰ ਪਰੀ ਹੁੰਦੀ ਆ ਮੈਂ ਇਹ ਚੀਜ਼ਾਂ ਨਹੀਂ ਕਰ ਸਕਦਾ ਕਿਉਂਕਿ ਮੇਰਾ ਹਿੱਸਾ ਚਲ ਜਾਣਾ ਹੈ ਨਹੀਂ ਮੈਂ ਕੋਈ ਗੱਲ ਨਹੀਂ ਤੁਸੀਂ ਕਬੂਲ ਕਰ ਲਿਓ ਜਿੰਨੀ ਵੀ ਮੈ ਤੋਂ ਹੋਊ ਬੱਤੇ ਬੱਤੇ ਮੈਂ ਕਰ ਲੂ ਤੇ ਮੈਂ ਆ ਕਹਿ ਦੇਣਾ ਵੀ ਭਾਈ ਭਾਈ ਸਾਨੂੰ ਬੱਚਾ ਤੋਰਨ ਲੱਗੇ ਤੋਰਨ ਲੱਗੇ ਤੋਂ ਪਹਿਲਾਂ ਮੈਂ ਪੁੱਛੂਗਾ ਕਿੰਨਾ ਹੋਇਆ ਜੇ ਕਬੂਲ ਹੁੰਦਾ ਹੋ ਖੇਰ ਕਰੂ ਨਹੀਂ ਤੋਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ ਠੀਕ ਆ ਕੋਈ ਨਹੀਂ ਪੁੱਛ ਲਓ ਤੇ ਦੂਜੀ ਗੱਲ ਇਹ ਆ ਜੀ ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ ਪਹਿਲੀ ਗੱਲ ਤਾਂ ਮੈਨੂੰ ਅੱਛਾ ਕੱਟ ਗਿਆ ਮੇਰੀ ਰੇਟ ਘਟੀ ਜਾਣਾ ਤੁਹਾਨੂੰ ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕ ਲਈ ਪਈ ਆ ਮੈਂ ਤਾਂ ਚੱਗੀ ਜਾਣਾ ਮੈਨੂੰ ਭਲੇਖਾ ਲੱਗਾ ਜੀ ਬੰਦੇ ਗਲਤ ਦਾ ਤੁਸੀਂ ਬੰਦੇ ਠੀਕ ਆ ਜਿੱਦਾ ਵੀ ਆ ਇਹ ਤਾਂ ਕੰਮ ਕਰਨ ਵਾਲੇ ਬੰਦੇ ਆ ਵੀਰ ਮੈਂ ਤਾਂ ਤੇਰੇ ਸਾਹਮਣੇ ਜੇ ਤੂੰ ਦੇਖੇ ਕਿਸੇ ਤੋਂ ਪਤਾ ਲੈ ਲਈਂ ਇਹ ਤਾਂ ਖੇਤੀ ਕਰਦਾਂ ਵਾਲੇ ਬੰਦੇ ਆ ਕੋਈ ਨਾ ਜੀ ਸਾ ਗੱਦਾ ਮੈਂ ਕਰੀ ਜਾਂਦਾ ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ ਸਾਨੂੰ ਤਾਂ ਉੱਪਰੋਂ ਸਾਡਾ ਕੰਮ ਹੈ ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਹਾਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਲਾ ਆ ਮੇਰਾ ਹੋਰ ਕੋਈ ਵਿੱਚ ਰੋਲਾ ਰੱਬਾ ਨਹੀਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਲਾ ਆ ਠੀਕ ਹੈ ਤੇ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਣੀ ਹੈ ਮੈਂ ਤਾਂ ਸਿਰਫ ਚਲੋ ਮੈਂ ਤਾਂ ਜਿਨੂੰ ਪਹਿਲਾਂ ਵੀ ਕਹਿ ਦਿੱ ਮੈਂ ਤਾਂ ਜ਼ੋਰ ਲਾਤਾ ਮੈਂ ਸਭ ਨੂੰ ਕਹਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਨਿਸ਼ਾਨ ਨਾ ਹੋ ਜੇ ਵੀ ਤੁਸੀਂ ਰੁਕੋ ਮੈਂ ਦੀ ਹੈ ਕਿ ਨਹੀਂ ਫਿਰ ਤਾਂ ਦੇਖੋ ਜੀ ਪੈਸੇ ਵੀ ਵਧਣਗੇ ਤੇ ਜਵਾਬ ਵੀ ਨਹੀਂ ਛੇਤੀ ਮਿਲਣਾ ਫਿਰ ਬਹੁਤ ਲੰਬੀ ਚੀਜ਼ ਜਾਊਗੀ 12 ਵਜੇ ਕਿੰਨਾ ਟਾਈਮ ਤਾਂ ਥੋੜਾ ਹੀ ਮੈਨੂੰ ਹੁਣ ਕਿਸੇ ਨਾਲ ਸੰਪਰਕ ਕਰੂੰ ਮੈਂ ਤਾਂ ਹੀ ਰੋਕਾਂਗੇ ਥੋੜਾ ਜਿਹਾ ਤੁਸੀਂ ਟਾਈਮ ਵਾਧ ਦੇ ਦਿਓ ਚਲੋ ਜੀ ਮੈਂ 12:30 ਤਾਂ ਦੇ ਦੇਣਾ ਕਿਸੇ ਨੂੰ ਫੋਨ ਕਰ ਇੱਕ 1 ਵਜੇ ਦਾ ਟਾਈਮ ਦੇ ਦਿਓ ਮੈਂ ਇੰਨੀ ਜੇ ਰੁਕਦੀ ਵੀ ਹੁਣ ਕਾਹ ਫੋਨ ਕਰ ਜੇ ਤੱਕ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਬੰਦਿਆਂ ਦੀ ਪਛਾਣ ਲੱਭਾਂਗੇ ਨਹੀਂ ਜੀ ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਲੱਭਾਂਗੇ ਹਾਂ ਹਾਂ ਚਲੋ ਕੋਈ ਛੋਟੇ ਕੋਈ ਹੋਣ ਪਰ ਮੈਨਸ ਹੈ ਹਾਂ ਦੋਨੋਂ ਦੋਨੋਂ ਮੈਂ ਸਹੀ 12:30 ਤੱਕ ਦਾ ਬਸ ਟਾਈਮ ਦਿੱਤਾ ਇਦੂ ਵੱਧ ਕੋਈ ਨਹੀਂ ਪੁਲਿਸ ਸਾਰੀ ਤੁਹਾਨੂੰ ਮੋੜ ਨਹੀਂ ਪੈਣੀ ਆ ਹੁਣ ਜਿੰਨਾ ਫੋਨ ਕਰ ਸਕਦੇ ਹੋ ਤੁਸੀਂ ਕਰੋ ਚਲੋ ਜਿਹੜੇ ਸਾਡੇ ਬੰਦੇ ਨੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਮੁੜਿਓ ਤੇ ਬਾਕੀ ਪੁਲਿਸ ਵਾਲੇ ਜਿਹਨੇ ਉਹਨਾਂ ਨੂੰ ਕਹਿ ਦੇਣ ਆਣਾ ਤੁਹਾਡੇ ਰਿਸ਼ਤੇਦਾਰ ਮੁੜਿਆ ਤੇ ਹੋਰ ਵੀ ਕੋਈ ਜੋ ਵੀ ਜਾਣ ਪਛਾਣਦੇ ਸਾਰਿਆਂ ਨੂੰ ਮੋੜਨਾ ਪੈਣਾ ਤੇ ਦੂਜੀ ਗੱਲ ਉਸ ਤੋਂ ਬਾਅਦ ਪੁਲਿਸ ਵੀ ਗੱਜਰ ਮਾਜਰੀ ਨੇ ਲਾਈ ਆ ਤੇ ਉਹਦੇ ਤੋਂ ਹੀ ਹਟਣੀ ਉਹਨੂੰ ਕਹੋ ਸਾਰੀ ਵਾਪਸ ਲਾਓ ਤੁਸੀਂ ਉਹਨੂੰ ਇਹ ਕਹਿਣਾ ਹੈ ਉਹ ਬੱਚਾ ਦੇਣ ਨੂੰ ਮੰਨ ਗਿਆ ਬਿਨਾਂ ਪੈਸਿਆਂ ਤੋਂ ਉਹ ਬੱਚਾ ਤਾਂ ਮੋੜਨਗੇ ਜੇ ਫਾਈਲ ਇੱਥੇ ਹੀ ਅੱਜ ਬੰਦ ਹੁੰਦੀ ਆ ਠੀਕ ਇਹ ਫਾਈਲ ਦੁਬਾਰਾ ਨਹੀਂ ਖੁੱਲਣੀ ਚਾਹੀਦੀ ਠੀਕ ਹੈ ਜੇ ਬੰਦ ਹੋਊ ਤਾਂ ਛੱਡਾਂਗੇ ਨਹੀਂ ਸਾਡੇ ਕੋਲ ਮੌਕੇ ਇਹ ਤਾਂ ਨਹੀਂ ਆ ਉਹ ਅਸੀਂ ਮੈਂ ਤਾਂ ਕੋਈ ਰਹਿਣਾ ਮੈਨੂੰ ਤਾਂ ਦੇਖੋ ਮੇਰੇ ਮੇਰੇ ਤਾਂ ਮੈਂ ਤਾਂ ਵਿਚ ਵਿਚਾਲੇ ਪਿੱਛੇ ਗਿਆ ਕਨਾ ਮੈਂ ਤਾਂ ਨਾ ਕਰਨ ਵਾਲਾ ਇੰਨੇ ਜੋਗਾ ਹੈ ਨਹੀਂ ਸੀ ਹੁਣ ਨਾ ਤਾਂ ਮੈਂ ਗੱਜੇ ਮਾਜਰੀ ਨੂੰ ਜਾਣਾ ਨਾ ਹੋਰ ਮੈਂ ਤਾਂ ਗਰੀਬ ਆਦਮੀ ਵਿਚ ਵਿਚਾਲੇ ਪਿੱਛੇ ਗਿਆ ਮੈਂ ਤਾਂ ਕਹੀ ਜਣਾ ਵੀ ਭਾਈ ਉਹਨੂੰ ਰੋਕ ਦੋ ਮੇਰਾ ਕੋਈ ਐਡੀ ਪਹੁੰਚ ਨਹੀਂ ਹੈ ਕਿ ਇਹ ਆਪ ਦੇ ਆਪ ਕਰਾ ਰਿਹਾ ਉਹ ਕੋਈ ਸਟੈਂਡ ਲੈ ਗਿਆ ਮੈਂ ਤਾਂ ਕਹੀ ਜਣਾ ਹਾਂ ਜੀ ਠੀਕ ਹੈ ਮੈਂ ਮੰਨ ਗਿਆ ਤੁਹਾਡੀ ਜਿਹੜੀ ਤੁਸੀਂ ਫੈਲਬੰਦ ਕਹਿੰਦੇ ਹੋ ਕਿ ਮੈਂ ਦੇਖੋ ਕਿਵੇਂ ਕਰਾਉਂਗਾ ਕੀ ਕਰੂੰਗਾ ਮੇਰੇ ਹੱਥ ਵਿੱਚ ਕੀ ਆ ਆਮ ਬੰਦੇ ਦੇ ਨਹੀਂ ਨਹੀਂ ਇਹ ਤਾਂ ਜੇ ਫੈਲਬੰਦ ਦੀ ਨਹੀਂ ਮਤਲਬ ਅੱਜ ਤੋਂ ਤੋ ਬਾਤ ਜੇ ਰੋਲਾ ਨਹੀਂ ਛੜਨਾ ਚਾਹੀਦਾ ਤੇ ਇਹ ਇਹ ਗੱਲ ਇੱਥੇ ਮੁੱਕੂਗੀ ਮੁੱਕਣੀ ਅੱਜ ਛੱਡੋ ਹੁਣੀ ਬਸ 12 1 ਵਜੇ ਤੱਕ ਇਹ ਕਹਾਣੀ ਮੁੱਕਣੀ ਚਾਹੀਦੀ ਹੈ ਤਾਂ ਤੁਹਾਨੂੰ ਬੱਚਾ ਮਿਲੂਗਾ ਠੀਕ ਹੈ ਜੀ ਮੈਂ ਲਾਉਣਾ ਜੋ ਰੱਬ ਦੇ ਵੱਲੋਂ ਤੁਸੀਂ ਮੈਂ ਤੁਸੀਂ ਮੇਰੇ ਨਾਲ ਇੰਨਾ ਜ਼ੋਰ ਲਾ ਕੇ ਤੁਸੀਂ ਮੈਨੂੰ ਕਿੱਥੋਂ ਕਿੱਥੇ ਲੈ ਆਏ ਹਾਂ ਹੁਣ ਤੁਸੀਂ ਥੋੜਾ ਜਿਹਾ ਰੋਣਾਂ ਨਾਲ ਲਾਓ ਆਪਦਾ ਲਾਉਣੀ ਹੈ ਜੀ ਠੀਕ ਕਿ ਜੇ ਮੈਨੂੰ ਕਿਤੇ ਵੀ ਕਿਉਂਕਿ ਦੇਖੋ ਮੈਨੂੰ ਖਾਵਰ ਆਈ ਜਾਂਦੀ ਆ ਜਿੱਥੇ ਮੈਨੂੰ ਚਲਾਕੀ ਹੁੰਦੀ ਦੇਖੀ ਉੱਥੇ ਮੈਂ ਆਪ ਮੈਂ ਬਲਟੀ ਮਾਰ ਦੇਣਾ ਇਹ ਕਹਿ ਰਹੇ ਨੇ ਸਰਾਸਰ ਗਲਤ ਨਹੀਂ ਇਸ ਦਾ ਬੱਚੇ ਨੂੰ ਇਲਾਕੇ 'ਚ ਮਤਲਬ ਪਾਲ ਕਰ ਰਹੇ ਸੀ ਬੱਚੇ ਦੀ ਤੇ ਅਸੀਂ 2-3 ਵਜੇ ਨੂੰ ਫਿਰ ਘਰੇ ਵੀ ਆ ਗਏ ਸੀਗੇ ਮਤਲਬ ਜਦੋਂ ਸਾਡੀ ਪੈਸਿਆਂ 'ਚ ਉਹਨਾਂ ਨਾਲ ਗੱਲ ਮੁੱਕ ਗਈ ਸੀ ਤੇ ਪੈਸੇ ਤਿਆਰ ਕਰੇ ਹੋਏ ਸੀਗੇ ਵੀ ਚਲੋ ਪੈਸੇ ਦਮਾ ਗਏ ਬੱਚਾ ਲਮਾ ਗਏ ਸੀ ਤੇ ਉਦੋਂ ਬਾਅਦ ਜੋ ਕਾਰਵਾਈ ਪੁਲਿਸ ਦੀ ਹੋਈ ਹੈ ਜੀ ਉਹ ਪੁਲਿਸ ਨੂੰ ਪਤਾ ਉਹ 'ਚ ਆਪਣੀ ਕੋਈ ਵੀ ਇਨਵੋਲਵਮੈਂਟ ਨਹੀਂ ਹੈਗੀ ਏ ਵੀ ਹੁਣ ਅਸੀਂ ਤਾਂ ਜੀ ਘਰੇ ਬੈਠੇ ਆਂਗੇ ਸਾਨੂੰ ਹੁਣ ਕੀ ਪਤਾ ਕੀ ਹੋ ਰਿਹਾ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਇਹ ਰੋਪ ਸਰਾਸਰ ਗਲਤ ਨੇ ਜੀ ਹਾਂਜੀ ਅਸੀਂ ਤਾਂ ਜੀ ਘਰੇ ਬੈਠੇ ਆਂਗੇ ਸਾਡਾ ਤਾਂ ਸਮਾਂ ਜੀ ਬੱਚਾ ਉਹਨਾਂ ਨੇ ਚੱਕਿਆ ਤੇ ਅਸੀਂ ਤਾਂ ਪੈਸੇ ਤਿਆਰ ਕੀਤੇ ਹੋਏ ਸੀਗੇ ਉਹਨਾਂ ਨੂੰ ਦੇਣ ਵਾਸਤੇ ਹਾਂਜੀ ਮਤਲਬ ਇਹੋ ਦੇ ਨਾਲ ਜੀ ਸਾਡਾ ਕੀ ਲਾਗਾ ਤੇ ਗਾਇਸ ਤਾਂ ਘਰੇ ਬੈਠੇ ਆ ਪੁਲਿਸ ਜੋ ਕਾਰਵਾਈ ਕਰ ਰਹੀ ਆ ਆਪਣੇ ਪੱਧਰ ਤੇ ਕਰ ਰਹੀ ਸੀ ਗੱਲ ਇਹ ਆ ਵੀ ਅਮਰਤਧਾਰੀ ਹੈਗਾ ਸੀ ਅਮਰਤਧਾਰੀ ਕੋਲੋਂ ਆਸ਼ਤਾ ਕੀਤੀ ਨਹੀਂ ਜਾਂਦੀ ਇਹ ਜੀ ਵੀ ਮੈਂ ਬੰਦਾ ਇਸ ਲੋਟ ਕਰੂਗਾ ਪਰ ਹੁਣ ਤਾਂ ਕੀਤਾ ਉਹਨੇ ਕਿ ਮਤਲਬ ਆਪਾਂ ਕੀ ਮੰਨ ਲਈ ਇਹ ਵੀ ਅਮਰਤਸਕੇ ਹੋਏ ਸੀ ਅਮਰਤਸਕੇ ਵਾਲੇ ਬੰਦੇ ਨੂੰ ਤਾਂ ਮਤਲਬ ਜਿਵੇਂ ਕਹਿੰਦੇ ਨੇ ਕੋਈ ਕੁੱਤੇ ਦੀ ਛੋਟੀ ਮਾਰਨੀ ਵੀ ਔਖੀ ਲੱਗਦੀ ਆ ਤੇ ਹੁਣ ਜਦੋਂ ਉਹਨੇ ਕੀਤਾ ਹੁਣ ਤਾਂ ਸਾਰੀ ਉਹਦੀ ਆਵਾਜ਼ ਪਛਾਣ ਆ ਗਈ ਕੁਲ ਜੀ ਪੈਸਿਆਂ ਲਈ ਸਭ ਤੋਂ ਪੈਸੇ ਮੰਗੇ ਨੇ ਐਸਾਂ ਲਈ ਕੀਤਾ ਹੋਰ ਤਾਂ ਕੋਈ ਮਤਲਬ ਮਸਲਾ ਨਹੀਂ ਸੀ ਬੜਾ ਪਿਆਰ ਹੈ ਵਧੀਆ ਪਿਆਰ ਸੀ ਕਿਹਾ ਜਾਂਦਾ ਵੀ ਬਾਤ ਨਹੀਂ ਜੀ ਉਹੀ ਕਹਿੰਦਾ ਬੱਚੇ ਨੂੰ ਅਸੀਂ ਪੁੱਛਿਆ ਸੀ ਕਹਿੰਦਾ ਵੀ ਨਹੀਂ ਕੋਈ ਬਾਠ ਨਹੀਂ ਕਰਾਇਆ ਜੀ ਕਹਿੰਦਾ ਤੇ ਰੱਖਿਆ ਉਹਨੂੰ ਗੱਲ ਇਹ ਆ ਵੀ ਰਾਤ ਨੂੰ ਗੱਡੀ 'ਚ ਹੀ ਰੱਖਿਆ ਤੇ ਜਦ ਰਾਤ ਨੂੰ ਲੈ ਗਏ ਨੇ ਇੱਥੋਂ ਮਤਲਬ ਹਨੇਰਾ ਜਦੋਂ ਅਸੀਂ ਮਗਰ ਪੈ ਗਏ ਆ ਜਦ ਦਿਨ ਸੀ ਥੋੜਾ ਜਿਹਾ ਸਵੇਰੇ 6:00 ਵਜੇ ਤੇ ਉਹਦੇ ਮਾ ਥੋੜੀ ਦੇਰ ਬਾਅਦ ਹਨੇਰਾ ਹੋ ਗਿਆ ਜਾ ਕੇ ਬੱਚੇ ਨੂੰ ਪਤਾ ਨਹੀਂ ਕੀ ਕੋਈ ਗੋਲੀ ਦੇਤੀ ਜਾਂ ਕਹਿੰਦੇ ਨੇ ਬੁਖਾਰ ਵੀ ਹੋਇਆ ਤੇ ਬੁਖਾਰ ਦੀ ਦੇਤੀ ਜਾਂ ਕੋਈ ਨਸੇ ਦੀ ਦੇਤੀ ਬੱਚਾ ਤਾਂ ਫਿਰ ਸੌਂ ਗਿਆ ਉਹਨੂੰ ਕੁਝ ਨਹੀਂ ਖਾਣ ਪੀਣ ਨੂੰ ਦਿੱਤਾ ਮੇਰੇ ਘਰ ਪਿੰਡ ਨੂੰ ਕੋਈ ਦਿੱਤਾ ਤੈਨੂੰ ਕੋਈ ਰਾਤ ਨੂੰ ਜਾਂ ਹੋਰ ਕਹਿੰਦਾ ਨਹੀਂ ਖਤਰੇ ਵਾਲੀ ਗੱਲ ਤਾਂ ਜੀ ਉਹਨਾਂ ਨੂੰ ਸਾਡੇ ਤੋਂ ਕੀ ਖਤਰਾ ਹੁਣ ਖਤਰਾ ਤਾਂ ਸਾਨੂੰ ਆ ਸਾਡੇ ਤੇ ਉਹ ਦੋਸ਼ ਲਗਾ ਰਹੇ ਨੇ ਵੀ ਪੈਸੇ ਦੇ ਕੇ ਸਾਡਾ ਮੁੰਡਾ ਮਰਵਾਤਾ ਇਹਨਾਂ ਨੇ ਹੁਣ ਮਤਲਬ ਖਤਰੇ ਤਾਂ ਸਾਨੂੰ ਹੋ ਗਿਆ ਵੀ ਸਾਡਾ ਕੋਈ ਨੁਕਸਾਨ ਕਰ ਸਕਦੇ ਨੇ ਹੁਣ ਅਸੀਂ ਬੱਚੇ ਨੂੰ ਪਿੰਡ 'ਚ ਕੋਈ ਖੇਡਣ ਨਹੀਂ ਭੇਜ ਸਕਦੇ ਤੇ ਮਤਲਬ ਹਰ ਵਕਤ ਸਾਨੂੰ ਅਬਦੀ ਵੀ ਚਿੰਤਾ ਰਹਿਣੀ ਆ ਵੀ ਕੀ ਸਾਡੇ ਨਾਲ ਕਰ ਦੇਣ ਚਿੰਤਾ ਤਾਂ ਸਾਨੂੰ ਆ ਉਹਨਾਂ ਨੂੰ ਕੀ ਖਤਰਾ ਦੇਖੋ ਇਹ ਤੁਸੀਂ ਦੇਖੋ ਵੀ ਜਿਆਦਾ ਆਮ ਕਹਿ ਰਹੇ ਨੇ ਸਰੇਮ ਵੀ ਬੱਚਾ ਸਾਡਾ ਵੀ ਪੈਸੇ ਦੇ ਕੇ ਮਰਵਾਇਆ ਹਾਲਾਂਕਿ ਸਾਡੇ ਤੇ ਦੋਸ਼ ਲਾ ਰਹੇ ਨੇ ਵੀ ਸਾਨੂੰ ਇਹਦੇ ਚ ਮਤਲਬ ਅਸੀਂ ਗੁਰੂ ਘਰ ਦੇ ਵਿੱਚ ਬੈਠਾ ਮੈਂ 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 ਤਾਂ ਕਹਿੰਦਾ ਵੀ ਮੈਂ ਸੌਂਕ ਆ ਕੇ ਕਹਿ ਸਕਦਾ ਵੀ ਮੈਂ ਵੀ ਸਾਨੂੰ ਕੋਈ ਪਤਾ ਹੀ ਨਹੀਂ ਸੀ ਉਹਦਾ ਵੀ ਵੀ ਜਸਪ੍ਰੀਤ ਐ ਉਸ ਵੇਲੇ ਤੱਕ ਜਦੋਂ ਤੱਕ ਸ਼ਾਮ ਤੱਕ ਵੀ ਉਹ ਹੈ ਵੀ ਅਸੀਂ ਪੈਸੇ ਦੇਣ ਤਾਂ ਦੂਰ ਦੀ ਗੱਲ ਐ ਵੀ ਅਸੀਂ ਮਰਵਾਉਣਾ ਕਿਉਂ ਤੀ ਜੇ ਸਾਨੂੰ ਪਤਾ ਵੀ ਲੱਗ ਜਾਂਦਾ ਵੀ ਇਹ ਇਹ ਮੁੰਡਾ ਜਸਪ੍ਰੀਤ ਆ ਸਾਡਾ ਤਾਂ ਤਾਂ ਮੈਂ ਇਹਨਾਂ ਕੋਲੇ ਆਪੇ ਜਾ ਕੇ ਕਹਿੰਦਾ ਜੀ ਵੀ ਵੇ ਤੁਸੀਂ ਆ ਹੋ ਗਈ ਭਾਈ ਆਪਣੇ ਬੱਚੇ ਤੋਂ ਗਲਤੀ ਹੋ ਗਈ ਤੁਸੀਂ ਜਾਓ ਐਸ ਤਰ੍ਹਾਂ ਲਿਆਓ ਬੱਚੇ ਨੂੰ ਕੋਈ ਗੱਲ ਨਹੀਂ ਗਲਤੀ ਕਰ ਲਈ ਨਵੀਂ ਉਮਰ ਆ ਬੱਚੇ ਦੀ ਕੋਈ ਗੱਲ ਨਹੀਂ ਮੈਂ ਤਾਂ ਆਪ ਕਹਿ ਦੇਣਾ ਸੀ ਅੱਜ ਇਕੱਠੇ ਬੁਲਾਇਆ ਸੀ ਅੱਜ ਕੱਠ ਦੇ ਵਿੱਚ ਬੁਲਾਇਆ ਸੀ ਜੀ ਪਹਿਲਾਂ ਵੀ ਕਿਹਾ ਸੀ ਸੀ ਪੰਚਾਇਤ ਨੂੰ ਜਦੋਂ ਦੂਜੀ ਵੀਡੀਓ ਪਾਈ ਉਹਨਾਂ ਨੇ ਸਾਡਾ ਨਾਂ ਲਿਆ ਤੇ ਮਤਲਬ ਕਿਹਾ ਸੀ ਵੀ ਬਿਲਾ ਬੋ ਵੀ ਉਹਨਾਂ ਕੋਲੇ ਜੇ ਕੋਈ ਸਬੂਤ ਹੈਗਾ ਦੱਸਣ ਬੇਸੀ ਪੰਚਾਇਤ ਦੇ ਵਿੱਚ ਅਸੀਂ ਵੀ ਦੱਸਾਂਗੇ ਪਿੰਡ ਦੇ ਲੋਕਾਂ ਨੂੰ ਸੱਚਾਈ ਦਾ ਪਤਾ ਲੱਗਣਾ ਚਾਹੀਦਾ ਬਈ ਵੀ ਪੈਸੇ ਦੇ ਕੇ ਵਾਲੀ ਜਿਹੜੀ ਗੱਲ ਸਾਡੇ ਤੇ ਦੋਸ਼ ਲਾਉਂਦੇ ਨੇ ਪਿੰਡ ਦੇ ਲੋਕਾਂ ਨੂੰ ਸੱਚੀ ਤਾਂ ਪਤਾ ਲੱਗੇ